Jagbani ਵੱਲੋਂ ਜਿਹੜਾ ਲਗਾਇਆ ਗਿਆ ਕੈਂਪ 'ਚ ਸਵਾਗਤ ਹੈ ਔਰ ਤੁਸੀਂ ਇਸ ਕੈਂਪ ਵਿੱਚ ਉਚੇਚੇ ਤੌਰ 'ਤੇ ਪਹੁੰਚੇ ਜੇ ਔਰ ਨਾਲ ਖੂਨਦਾਨ ਲਈ ਬੇਟੇ ਨੂੰ ਔਰ ਪਰਿਵਾਰ ਨੂੰ ਨਾਲ ਲੈ ਕੇ ਆਏ ਜੇ, ਕੀ ਕਹਿਣਾ ਚਾਹੁੰਦੇ ਹੋ ਔਰ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ?
ਸਭ ਤੋਂ ਪਹਿਲੇ ਤੇ ਮੈਂ ਜਿਹੜੇ ਤੁਹਾਡੇ ਮੈਡੀਕਲ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ ਜਿਹੜਾ ਇਹ ਬੜਾ ਵੱਡਾ ਉਪਰਾਲਾ ਕੀਤਾ ਕਿ ਸਾਡੇ ਲਾਲਾ ਜਗਤ ਨਾਰਾਇਣ ਜੀ ਦੇ ਜਿਹੜੇ ਸ਼ਹੀਦੀ ਦਿਹਾੜੇ ਦੇ ਉੱਤੇ ਜਿਹੜਾ ਇੱਕ ਖੂਨਦਾਨ ਕੈਂਪ ਜਿਹੜਾ ਆਯੋਜਿਤ ਕਰਦੇ, ਬਹੁਤ ਹੀ ਵਧੀਆ ਉਪਰਾਲਾ ਵਾ, ਕਿਉਂਕਿ ਇਹਦੇ ਵਾਸਤੇ ਸਾਡੇ ਜਿਹੜੇ ਲੋਕਾਂ, ਗਰੀਬ ਲੋਕਾਂ ਦੀ ਸਹਾਇਤਾ ਜਿਹੜੀ ਹੁੰਦੀ ਆ। ਸੋ ਮੈਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹੀ ਪ੍ਰੇਰਿਤ ਕਰਦੀ ਹਾਂ ਕਿ ਸਾਨੂੰ ਟਾਈਮ ਟਾਈਮ ਦੇ ਉੱਤੇ ਜਿਹੜਾ ਖੂਨਦਾਨ ਜਿਹੜਾ ਕਰਦੇ ਰਹਿਣਾ ਚਾਹੀਦਾ। ਔਰ ਅੱਜ ਸਾਡੇ ਨਾਲ ਬੱਚੇ ਆਏ ਆ ਔਰ ਹੋਰ ਵੀ ਬੱਚਿਆਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਹਾਂ। ਸੋ ਅਸੀਂ ਜਦੋਂ ਵੀ ਇਹ ਸਾਨੂੰ ਲੋੜ ਮਹਿਸੂਸ ਹੋਏਗੀ, ਅਸੀਂ ਇਹਨਾਂ ਦੇ ਨਾਲ ਸਹਾਇਤਾ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ।
ਇਸ ਦੇ ਨਾਲ ਹੀ ਸਾਡੇ ਕੋਲ ਕੈਮਿਸਟ ਆਰਗੇਨਾਈਜੇਸ਼ਨ ਜਿਹੜੀ ਹੈ ਜ਼ਿਲ੍ਹਾ ਤਰਨਤਾਰਨ ਦੀ, ਕੈਮਿਸਟ ਜਿਹੜੇ ਉਹ ਸੁਸਾਇਟੀ ਚਲਾ ਰਹੇ ਆ ਔਰ ਇੱਥੇ ਮੌਜੂਦ ਆ। ਉਹ ਹਰ ਸਾਲ jagbani ਵੱਲੋਂ ਜਿਹੜਾ ਕਿ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਔਰ ਉਸ ਤੋਂ ਇਲਾਵਾ ਜਿਹੜਾ ਮੈਡੀਕਲ ਕੈਂਪ ਲਗਾਇਆ ਜਾਂਦਾ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੀ ਯਾਦ ਵਿੱਚ ਲਗਾਇਆ ਜਾਂਦਾ, ਉਸ ਵਿੱਚ ਬੜਾ ਵਧੀਆ ਆਪਣਾ ਰੋਲ ਅਦਾ ਕਰਦੇ ਆ। ਅੱਜ ਅਸੀਂ ਕੈਮਿਸਟ ਆਰਗੇਨਾਈਜੇਸ਼ਨ ਦੇ ਜਿਹੜੇ ਸਾਡੇ ਚੇਅਰਮੈਨ ਆ, ਉਹਨਾਂ ਨਾਲ ਅਸੀਂ ਗੱਲ ਕਰਾਂਗੇ, ਉਹ ਕੀ ਖੂਨਦਾਨ ਕੈਂਪ ਵਿੱਚ ਉਹਨਾਂ ਨਾਲ ਬੜਾ ਵੱਡਾ ਉਪਰਾਲਾ ਰਿਹਾ ਵਾ ਔਰ ਕੀ ਅਪੀਲ ਕਰਨੀ ਚਾਹੁੰਦੇ ਆ।
ਸਭ ਤੋਂ ਪਹਿਲਾਂ ਮੈਂ jagbani ਗਰੁੱਪ ਔਰ ਇਹ ਕਹਿਣਾ ਚਾਹੁੰਦਾ, ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਹਰ ਸਾਲ ਜਿਹੜਾ ਇਹ ਇੱਕ ਬਹੁਤ ਵੱਡਾ ਉਪਰਾਲਾ ਸ਼ੁਰੂ ਕੀਤਾ ਹੈ, ਜਿਹਦੇ ਨਾਲ ਇਹ ਆ ਹਰ ਸ਼ਖਸ ਨੂੰ ਜਿਹੜਾ ਇਹ ਇਸ ਖੂਨਦਾਨ ਦੇ ਵਿੱਚ ਯੋਗਦਾਨ ਪਾਉਣ ਦਾ ਹੌਸਲਾ ਮਿਲਦਾ ਹੈ ਔਰ ਇਹਦੇ ਨਾਲ ਮਨਾਂ ਦੇ ਵਿੱਚੋਂ ਕੁਛ ਦੁਬਿਧਾ ਜਿਹੜੀਆਂ ਨੇ ਖੂਨਦਾਨ ਕਰਨ ਨਾਲ ਨੁਕਸਾਨ ਹੁੰਦੇ ਆ, ਉਹ ਨਿਕਲਦੀਆਂ ਨੇ। ਪਰ ਸਭ ਤੋਂ ਵੱਡੀ ਜਿਹੜੀ ਇਹ ਆ ਵੀ ਖੂਨਦਾਨ ਮਹਾਂਦਾਨ, ਔਰ jagbani ਗਰੁੱਪ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੇ ਸ਼ਹੀਦੀ ਦਿਹਾੜੇ 'ਤੇ ਜਿਹੜਾ ਇਹ ਖੂਨਦਾਨ ਹੋ ਰਿਹਾ ਹੈ ਔਰ ਇਹ ਹਰ ਸਾਲ ਤਰਨਤਾਰਨ ਕੈਮਿਸਟ ਆਰਗੇਨਾਈਜੇਸ਼ਨ ਜਿਹੜੀ ਆ ਇਹਦੇ ਵਿੱਚ ਸਹਿਯੋਗ ਦਿੰਦੀ ਆ jagbani ਗਰੁੱਪ ਦੇ ਨਾਲ। ਔਰ ਮੈਂ ਆਪਣੇ ਸਾਰੇ ਤਰਨਤਾਰਨ ਕੈਮਿਸਟ ਆਰਗੇਨਾਈਜੇਸ਼ਨ ਦੇ ਮੈਂਬਰਾਂ ਨੂੰ ਅਤੇ ਆਪਣੇ ਹੋਰ ਵੀਰ ਜਿਹੜੇ ਨਾਲ ਆਏ ਨੇ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਨਾਲ ਹੋਰ ਵੀ ਵਲੰਟੀਅਰ ਲੈ ਕੇ ਆਉਂਦੇ ਆ ਅਤੇ ਉਹਨਾਂ ਨੂੰ ਖੂਨਦਾਨ ਕਰਨ ਲਈ ਜਿਹੜਾ ਹੈ ਪ੍ਰੇਰਿਤ ਕੀਤਾ। ਮੈਂ jagbani ਗਰੁੱਪ ਦਾ ਇੱਕ ਵਾਰੀ ਫਿਰ ਧੰਨਵਾਦ ਕਰਦਾ, ਰਮਨ ਜੀ ਦਾ ਧੰਨਵਾਦ ਕਰਦਾ ਔਰ jagbani ਗਰੁੱਪ ਦਾ ਧੰਨਵਾਦ ਕਰਦਾ।
ਇਹ ਸਨ ਚੇਅਰਮੈਨ ਸੁਖਬੀਰ ਸਿੰਘ ਜੀ ਸੱਗੂ ਔਰ ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਜਨਰਲ ਸਕੱਤਰ ਨੇ ਪਵਨ ਚਾਵਲਾ ਜੀ ਔਰ ਡਾਈਟੀਸ਼ਨ ਵੀ ਨੇ ਔਰ ਇਹ ਧਾਲੀਵਾਲ ਹਸਪੀਟਲ ਦੇ ਨਾਲ ਇੱਥੇ ਸਹਿਯੋਗ ਦੇ ਕੇ ਚਲਾ ਰਹੇ ਆ ਨਾਲ, ਔਰ ਇਹਨਾਂ ਨਾਲ ਗੱਲ ਕਰਾਂਗੇ ਇਹ ਕੀ ਅਪੀਲ ਕਰਨੀ ਔਰ ਲੋਕਾਂ ਨੂੰ ਖੂਨਦਾਨ ਕਿਉਂ ਕਰਨਾ ਚਾਹੀਦਾ ਔਰ ਉਹਦੇ ਕੀ ਫਾਇਦੇ ਹੁੰਦੇ ਆ, ਉਸ ਬਾਰੇ ਵੀ ਥੋੜ੍ਹੀ ਜਾਣਕਾਰੀ ਦੇਣਗੇ। ਨਮਸਕਾਰ, ਤੁਹਾਡਾ ਇਸ ਸਵਾਗਤ ਹੈ ਔਰ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ jagbani ਸਮੂਹ ਦਾ ਸਾਰਾ ਦਾ ਧੰਨਵਾਦ ਕਿ ਜਿਨ੍ਹਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਕਿ ਅਸੀਂ ਇੱਥੇ ਖੂਨਦਾਨ ਜਿਹੜਾ ਕੈਂਪ ਆ ਉਹ ਆਯੋਜਿਤ ਕਰ ਸਕੇ ਹਾਂ ਇਹਨਾਂ ਦੇ ਸਹਿਯੋਗ ਦੇ ਨਾਲ। ਔਰ ਜਿਨ੍ਹਾਂ ਨੇ ਅੱਜ ਇੱਥੇ ਜਿੰਨੇ ਵੀ ਮੈਂਬਰਾਂ ਨੇ ਇਸ ਖੂਨਦਾਨ ਦਿੱਤਾ ਵਾ, ਉਹਨਾਂ ਦਾ ਅਸੀਂ ਅਤੀ ਧੰਨਵਾਦ ਕਰਦੇ ਹਾਂ।
ਖੂਨਦਾਨ ਦੇਣ ਦੇ ਫਾਇਦੇ ਹੀ ਹਨ, ਨੁਕਸਾਨ ਕੋਈ ਨਹੀਂ। ਉਹਦੇ ਨਾਲ ਕੋਲੇਸਟ੍ਰੋਲ ਲੈਵਲ ਦਾ ਕੁਝ ਟਾਈਮ ਦੇ ਤੇ ਫਾਇਦਾ ਹੁੰਦਾ ਹੀ ਹੈ ਔਰ ਪਲੱਸ ਨਾਲ ਨਵੇਂ ਜਿਹੜੇ ਸੈੱਲਾਂ ਦੀ ਪ੍ਰੋਡਕਸ਼ਨ ਹੈ, ਉਹ ਵੀ ਚੰਗੀ ਤਰ੍ਹਾਂ ਬਣਨ ਦੇ ਵਿੱਚ ਮਦਦ ਹੁੰਦੀ ਹੈ। ਖੂਨਦਾਨ ਦੇਣ ਦੇ ਨਾਲ weight 'ਤੇ ਵੀ ਫਰਕ ਪੈਂਦਾ ਹੈ ਔਰ ਇਸ ਦੇ ਨਾਲ ਨਾਲ ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਜਾ ਸਕਦੀਆਂ ਹਨ। ਜਿਨ੍ਹਾਂ ਲੋਕਾਂ ਨੂੰ ਔਨ the spot ਲੋੜ ਪੈਂਦੀ ਹੈ, ਉਹ ਡੋਨੇਟ ਨਹੀਂ ਕਰ ਸਕਦਾ ਕੋਈ ਡੋਨਰ ਉਹਨਾਂ ਦੇ ਨਾਲ, ਉਸ ਕੇਸ ਦੇ ਵਿੱਚ ਇਹੋ ਖੂਨ ਜਿਹੜਾ ਇੱਥੇ ਕੈਂਪ ਦੇ ਵਿੱਚ ਦਿੱਤਾ ਗਿਆ ਵਾ, ਉਹ ਪਰਮਿਸ਼ਨ ਦੇ ਨਾਲ, ਜੋ ਕਿ ਇੱਕ ਬਲੱਡ ਬੈਂਕ ਦੀ ਪਰਮਿਸ਼ਨ ਹੁੰਦੀ ਹੈ, ਉਹਨਾਂ ਦੀ ਸਹਾਇਤਾ ਦੇ ਨਾਲ ਥਰੂ ਡਾਕਟਰ ਦੇ ਥਰੂ ਪ੍ਰੋਵਾਈਡ ਕਰਾਇਆ ਜਾਂਦਾ। ਸੋ ਮੈਂ jagbani ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਤੇ ਜਿਨ੍ਹਾਂ ਨੇ ਸਹਿਯੋਗੀਆਂ ਨੇ ਇੱਥੇ ਖੂਨਦਾਨ ਕੀਤਾ, ਉਹਨਾਂ ਦਾ ਅਤੀ ਧੰਨਵਾਦ ਕਰਦਾ। Thank you.
ਇਹ ਸਨ ਜਨਰਲ ਸਕੱਤਰ ਪਵਨ ਚਾਵਲਾ ਜੀ ਔਰ ਅਸੀਂ ਇੱਥੇ ਗੱਲ ਕਰਾਂਗੇ ਕੈਮਿਸਟ ਦੇ ਬੜੇ ਇੱਕ ਉਚੇਚੇ ਬੁਲਾਰੇ ਨੇ ਅਮਿਤ ਕੁਮਾਰ ਪਾਸੀ ਜੀ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਥੋੜਾ ਬਰੀਫ ਚ, ਸ਼ਾਰਟ ਚ ਦੱਸਿਓ।
ਹਾਂਜੀ, jagbani ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਉਪਰਾਲੇ ਕੀਤਾ ਕਿ ਬਲੱਡ ਡੋਨੇਸ਼ਨ ਜਿਹੜਾ ਵਾ, ਵੇਖੋ, ਬਹੁਤ ਜ਼ਿਆਦਾ ਜ਼ਰੂਰੀ ਇੱਕ ਉਪਰਾਲਾ ਜੋ jagbani ਨੇ ਤੇ ਕੈਮਿਸਟ ਆਰਗੇਨਾਈਜੇਸ਼ਨ ਨੇ ਕੀਤਾ। ਵੱਧ ਤੋਂ ਵੱਧ ਚੜ੍ਹ ਕੇ ਸਾਰਿਆਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਮੈਂ ਬਾਰ-ਬਾਰ ਇਹੋ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਦੇ ਨਾਲ। ਧੰਨਵਾਦ ਜੀ।
ਇਹ ਸਨ ਕੈਮਿਸਟ ਆਰਗੇਨਾਈਜੇਸ਼ਨ ਦੇ ਸਮੂਹ ਮੈਂਬਰ, ਜਿਨ੍ਹਾਂ ਨੇ ਅਪੀਲ ਕੀਤੀ ਹੈ ਕਿ ਖੂਨਦਾਨ ਜ਼ਰੂਰ ਕਰੋ ਔਰ ਮਰੀਜ਼ਾਂ ਦੀ ਜਾਨ ਬਚਾਈ ਜਾਵੇ। ਰਮਨ ਚਾਵਲਾ, jagbani ਟੀਵੀ, ਤਰਨਤਾਰਨ।